ਕੁਝ ਦਿਨ ਪਹਿਲਾਂ ਅਸੀਂ ਤੁਹਾਡੀ ਖਬਰ ਕਰੀ ਸੀ ਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰ ਰਹੇ ਸੀ, ਜਾਗਰੂਕ ਕਰ ਰਹੇ ਸੀ, ਪ੍ਰਸ਼ਾਸਨ ਪਹੁੰਚਿਆ ਨਹੀਂ ਕਿ ਅੱਜ ਧਰਨਾ ਲਾਉਣਾ ਪੈ ਗਿਆ।
ਸਾਡੇ ਨਾਲ ਕਿਸੇ ਪ੍ਰਸ਼ਾਸਨ ਨੇ ਗੱਲਬਾਤ ਨਹੀਂ ਕੀਤੀ ਤੇ ਅੱਜ ਤੋਂ ਬਾਅਦ ਅੱਜ ਸਾਡੇ ਪਿੰਡ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇਕੱਠ ਹੋਇਆ ਸਾਰੇ ਪਿੰਡਾਂ ਦਾ, ਤੇ ਉੱਥੇ ਸਾਰੇ ਪਿੰਡਾਂ ਨੇ ਇੱਕ ਅਧਿਕਾਰ ਤੇ ਗੱਲ ਕੀਤੀ ਵੀ ਫੈਕਟਰੀ ਮੂਹਰੇ ਜੀਰੇ ਦੀ ਤਰਜ਼ ਤੇ ਪੱਕਾ ਧਰਨਾ ਲਾਵਾਂਗੇ, ਦਿਨ ਰਾਤ ਧਰਨਾ ਲਾਵਾਂਗੇ।
ਹੁਣ ਪੱਕਾ ਧਰਨਾ ਲਾਤਾ।
ਇਹ ਪੱਕਾ ਧਰਨਾ ਚੱਲੂਗਾ ਜੀ।
ਚੋਣਾਂ ਦਾ ਟਾਈਮ ਹੈ, ਇਸ ਮੌਕੇ ਤਾਂ ਜੋ ਸਿਆਸਤੀ ਨੇ ਪਿੰਡਾਂ 'ਚ ਆ ਜਾਂਦੇ ਨੇ, ਹਲੇ ਤੱਕ ਪਹੁੰਚੇ ਹੀ ਨਹੀਂ।
ਸਾਡੇ ਤੱਕ ਕਿਸੇ ਸਿਆਸੀ ਬੰਦੇ ਨੇ ਪਹੁੰਚ ਨਹੀਂ ਕੀਤੀ, ਕੋਈ ਪਾਰਟੀ ਨਹੀਂ ਆਈ। ਅਸੀਂ ਪਿੰਡ ਨੇ ਇਸੇ ਕਰਕੇ ਏਕਾ ਕਰਕੇ ਗੱਲ ਕਹੀ ਵੀ ਕਿਸੇ ਪਾਰਟੀ ਦਾ ਨਾ ਆਪਣੇ ਬੂਥ ਲਾਵਾਂਗੇ, ਨਾ ਵੋਟ ਪਾਵਾਂਗੇ ਤੇ ਨਾ ਇਹਨਾਂ ਨੂੰ ਪਿੰਡਾਂ 'ਚ ਵੜਨ ਦੇਵਾਂਗੇ। ਇਹ ਹੌਲੀ ਹੌਲੀ ਹੁਣ ਸਾਡੇ ਨਾਲ ਦੋ ਤਿੰਨ ਪਿੰਡ ਹੋਰ ਵੀ ਜੁੜ ਗਏ ਜਿਹੜੇ ਕਹਿੰਦੇ ਅਸੀਂ ਵੋਟ ਬਾਈਕਾਟ ਕਰਾਂਗੇ ਵੋਟਾਂ ਦਾ ਵੀ।
ਤਾਂ ਬਾਈ ਇਹ ਤਾਂ ਆਮ ਘਰਾਂ ਦੀ ਸਰਕਾਰ ਸੀ, ਘੁੰਗਰਾਲੀ ਪਿੰਡ 'ਚ ਪਹੁੰਚੀ ਨਹੀਂ ਕਿ ਕੀ ਮੁਸ਼ਕਲ ਆ ਗਈ ਇੰਨੀ ਗਰਮੀ 'ਚ ਤੁਹਾਨੂੰ ਧਰਨਾ ਲਾਉਣਾ ਪੈ ਗਿਆ।
ਭਾਈ ਕੋਈ ਪੁੱਛਣ ਨਹੀਂ ਆਇਆ, ਕਿਸੇ ਨੇ ਕੁਝ ਨਹੀਂ ਕੀਤਾ। ਜਿਹੜੀਆਂ ਇਹਦੀਆਂ ਟੈਸਟ ਰਿਪੋਰਟਾਂ ਕਰਾਈਆਂ ਗਈਆਂ, ਉਹਦੇ 'ਚ ਇੰਨੇ ਕੁ ਹਾਰਮਫੁੱਲ ਆ ਸਾਨੂੰ ਉਹਦੇ ਮਿਲੇ ਨੇ, ਠੀਕ ਆ। ਕ੍ਰੋਮੀਅਮ ਆ, ਲੈਡ ਲੈਵਲ ਦਾ ਹੋ ਗਿਆ, ਠੀਕ ਹੈ, TKN ਹੋ ਗਿਆ, ਤੁਹਾਨੂੰ ਨੱਕ ਦੀ ਸਮੱਸਿਆ ਤੁਹਾਨੂੰ ਆ ਰਹੀ ਆ, ਸੁੰਘਣ ਸ਼ਕਤੀ ਤੁਹਾਡੀ ਜਾ ਰਹੀ ਆ। ਈਵਨ ਕਿ ਕੰਮ ਦੇ ਅੰਦਰ ਇਹਦੇ ਕਰਨ ਵਾਲੇ ਬੰਦੇ ਇੱਥੇ ਵੀ ਬੇਹੋਸ਼ ਹੋਏ, ਸਕੂਲ ਦੇ 3 ਬੱਚੇ ਉਹ ਸਕੂਲ ਦੇ ਬੇਹੋਸ਼ ਹੋਏ। ਰਾਹ 'ਚ ਜਦੋਂ ਕੋਈ ਵੀ ਬੰਦਾ ਇੱਥੋਂ ਲੰਘਦਾ ਤਾਂ ਉਹਨੂੰ ਲੰਘਣ ਲੱਗੇ ਨੂੰ ਇੰਨਾ ਕੁ ਔਖਾ ਹੋ ਜਾਂਦਾ, ਉਹ 2 ਮਿੰਟ ਲਈ ਤਾਂ ਸਾਹ ਲੈਣਾ ਹੀ ਔਖਾ ਭੁੱਲ ਜਾਂਦਾ ਵੀ ਮੈਂ ਕੀ ਕਰਾਂ। ਜਦੋਂ ਉਹਦੀ ਰਿਸਰਚ ਕੀਤੀ ਗਈ ਵੀ ਉਹਦੇ 'ਚ ਹੈ ਕੀ ਕੀ ਆ, ਉਹਦੇ 'ਚ ਤੁਹਾਨੂੰ ਪੈਰਾਲਾਈਜ਼ ਹੋਣ ਤੋਂ ਲੈ ਕੇ ਤੁਹਾਡੇ ਨੱਕ ਦੀ ਸਮੈਲ ਖਤਮ ਹੋਣੀ, ਤੁਹਾਡੇ ਬ੍ਰੇਨ ਦੇ ਟਿਊਮਰ ਹੋਣਾ, ਠੀਕ ਹੈ। ਸੈਕੰਡ ਵਨ is ਤੁਹਾਡੇ ਲੰਗਸ ਨੂੰ ਆਲ ਟਾਈਮ ਲਈ ਉਹ ਬਲੌਕ ਕਰ ਦਿੰਦਾ ਵਾ, ਠੀਕ ਹੈ ਜੀ। ਉਹ ਹੌਲੀ ਹੌਲੀ ਇੱਕ ਸਲੋ ਪੁਆਇਜ਼ਨ ਦਾ ਕੰਮ ਕਰ ਰਹੀ ਹੈ ਜਿਹੜੀ ਗੈਸ ਨਿਕਲ ਰਹੀ ਆ। ਜਿਹੜੇ ਬੰਦਿਆਂ ਨੂੰ ਅਟੈਕ ਆਏ ਨੇ, ਜਿਹੜੇ ਬੰਦੇ ਬੇਹੋਸ਼ ਹੋਏ ਨੇ, ਉਹ ਕਿਸੇ ਰੀਜ਼ਨ ਕਰਕੇ ਹੀ ਹੋਏ, ਇਹਨਾਂ ਦੇ ਆਪਦੇ ਕਰਮਚਾਰੀ ਹੋਏ ਨੇ। ਇਹ ਜਵਾਬ ਦੇਣ ਵੀ ਕਿਉਂ ਹੋਏ ਨੇ। ਇੱਥੇ ਕਿਤੇ ਇਹ ਤਾਂ ਹੈ ਨਹੀਂ ਸੀਗਾ ਵੀ ਜਵਾਕ ਸਕੂਲ ਦਾ ਭੁੱਖਾ ਸੀਗਾ ਵੀ ਉਹ ਆ ਗਿਆ ਸੀ। ਜੇ ਅਸੀਂ ਬਾਈਕਾਟ ਦਾ ਕਿਸੇ ਦੀ ਗੱਲ ਕਰੀ ਆ, ਬਾਈਕਾਟ ਅਸੀਂ ਤਾਂ ਹੀ ਕਰਿਆ ਨਾ ਵੋਟਾਂ ਦਾ ਵੀ ਭਾਈ ਜਦੋਂ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਿਹਾ। ਪੁਲਿਸ ਪ੍ਰਸ਼ਾਸਨ ਆ ਕੇ ਆ ਗੱਡੀਆਂ ਲਾ ਕੇ ਖੜ ਗਏ ਨੇ, ਕੋਈ ਇਸ ਨੇ ਆ ਕੇ ਪੁੱਛੀ ਗੱਲ ਵੀ ਤੁਸੀਂ ਭਾਈ ਕਿਉਂ ਬੈਠੇ ਹੋ, ਇੰਨੀਆਂ ਬੀਬੀਆਂ ਨੇ, ਇੰਨੇ ਜਵਾਕ ਨੇ, ਕਾਹਦੇ ਲਈ ਆਏ ਹੋਏ ਨੇ ਇੱਥੇ? ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਫਿਰ ਨਹੀਂ ਨਾ ਪਿੰਡਾਂ 'ਚ ਵੜਨ ਦਈਏ ਵੋਟਾਂ ਵਾਲਿਆਂ ਨੂੰ ਤੇ ਨਾ ਅਸੀਂ ਵੋਟ ਪਾਈਏ। ਸਾਡਾ ਤਾਂ ਸਿੱਧਾ ਇਹ ਹਿਸਾਬ ਆ। ਹੁਣ ਹੋਰ ਕਰਾਂਗੇ ਕੀ? ਘਰਾਂ 'ਚ ਬਹਿ ਕੇ ਵੀ ਤਾਂ ਮਰਨਾ ਹੀ ਆ, ਉਹਦੇ ਨਾਲੋਂ ਚੰਗਾ ਇੱਥੇ ਮਰ ਕੇ 10 ਜਾਣੇ ਹੋਰ ਕੁਛ ਨਾ ਕੁਛ ਤਾਂ ਹੁੰਦਾ ਹੋਊਗਾ ਹੀ। ਇਹਨਾਂ ਨੂੰ ਵੀ ਪਤਾ ਤਾਂ ਲੱਗੂ ਸਾਡੇ ਦਰਾਂ ਮੂਹਰੇ ਬਹਿ ਕੇ ਕੁਛ ਮਰ ਕੇ ਗਏ ਨੇ। ਬਾਰਡਰ ਤੇ ਬੈਠੇ ਸੀ ਜਦੋਂ ਸਿੰਘੂ ਤੇ, ਉਦੋਂ ਵੀ ਤਾਂ ਇਸੇ ਕੰਮ ਨੂੰ ਬੈਠੇ ਸੀ ਵੀ ਜਾਂ ਮਰ ਜਾਂਗੇ ਜਾਂ ਮਾਰ ਦਾਂਗੇ।
ਹੱਲ ਦਿਸਦਾ ਨਜ਼ਰ ਆ ਰਿਹਾ, ਤੁਸੀਂ ਤਾਂ ਮਹੀਨੇ ਤੋਂ ਲੱਗੇ ਹੋਏ ਹੋ ਕਹਿੰਦੇ।
ਵੀਰ ਜੀ, ਇਹਦਾ ਕੋਈ ਹੱਲ ਨਹੀਂ ਹੈਗਾ, ਕੋਈ ਇਹਦੇ ਟੇਬਲ ਟਾਕ ਕਰਨੇ ਦਾ ਮਤਲਬ ਨਹੀਂ ਹੈਗਾ। ਇਹਦਾ ਇੱਕੋ ਹੀ ਹੱਲ ਆ, ਇਹ ਫੈਕਟਰੀ ਬੰਦ ਹੋਣੀ ਆ ਤੇ ਬੰਦ ਹੋਊਗੀ।
ਇਸ ਵਕਤ ਅਸੀਂ ਖੰਨਾ ਦੇ ਨਜ਼ਦੀਕੀ ਪਿੰਡ ਘੁੰਗਰਾਲੀ ਰਾਜਪੂਤਾਂ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੀ ਤੁਹਾਨੂੰ ਅਸੀਂ ਇੱਕ ਦੋ ਦਿਨ ਪਹਿਲਾਂ ਇੱਕ ਖਬਰ ਦਿਖਾਈ ਸੀ, ਵੀਡੀਓ ਦਿਖਾਈ ਸੀ, ਜਿਸ ਦੇ ਵਿੱਚ ਕਿ ਘੁੰਗਰਾਲੀ ਪਿੰਡ ਦੇ ਲੋਕ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ ਸੀ, ਜਾਗਰੂਕ ਕਰ ਰਹੇ ਸੀ ਕਿ ਜੋ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ, ਉਸ ਦੇ ਵਿੱਚੋਂ ਜ਼ਹਿਰੀਲੀ ਹਵਾ ਆਉਂਦੀ ਆ, ਉਸ ਦੇ ਨਾਲ ਬਿਮਾਰੀਆਂ ਲੱਗਦੀਆਂ ਨੇ, ਰਹਿਣ ਦੇ ਵਿੱਚ ਮੁਸ਼ਕਲ ਆ ਰਹੀ ਆ। ਪਰ ਅੱਜ ਉਸੇ ਲੋਕਾਂ ਦੁਆਰਾ ਅੱਜ ਉਸੇ ਫੈਕਟਰੀ ਦੇ ਮੂਹਰੇ ਧਰਨਾ ਲਗਾ ਦਿੱਤਾ ਗਿਆ। ਤਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਕਿ ਕੋਈ ਪ੍ਰਸ਼ਾਸਨ ਪਹੁੰਚਿਆ ਨਹੀਂ, ਗੱਲ ਸੁਣੀ ਨਹੀਂ, ਕਿ ਅੱਜ ਧਰਨਾ ਆਖਰ ਲਾਉਣਾ ਕਿਉਂ ਪਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੁਝ ਦਿਨ ਪਹਿਲਾਂ ਅਸੀਂ ਤੁਹਾਡੀ ਖਬਰ ਕਰੀ ਸੀ ਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰ ਰਹੇ ਸੀ, ਜਾਗਰੂਕ ਕਰ ਰਹੇ ਸੀ, ਪ੍ਰਸ਼ਾਸਨ ਪਹੁੰਚਿਆ ਨਹੀਂ, ਕਿ ਅੱਜ ਧਰਨਾ ਲਾਉਣਾ ਪੈ ਗਿਆ।
ਸਾਡੇ ਨਾਲ ਕਿਸੇ ਪ੍ਰਸ਼ਾਸਨ ਨੇ ਗੱਲਬਾਤ ਨਹੀਂ ਕੀਤੀ। ਅਸੀਂ 20 ਕੁ ਦਿਨ ਪਹਿਲਾਂ ADC madam ਆਏ ਸੀਗੇ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਸੀ ਇੱਥੇ। ਉਦੋਂ ਸਾਡੇ ਕੋਲੇ ਭੂਖੜੀ ਤੋਂ, ਮੁਸ਼ਕਾਬਾਦ ਤੋਂ ਬੰਦੇ ਆਏ ਸੀ। ਹੁਣ ਕੱਲ ਸਾਡੇ ਕੋਲੇ ਜਿਹੜੀ ਨੂਰਪੁਰ ਬੇਟ ਦੇ ਵਿੱਚ ਇੱਕ ਲੱਗ ਰਹੀ ਆ ਫੈਕਟਰੀ ਹੋਰ ਲਾਡੂਵਾਲ ਕੋਲੇ, ਉੱਥੋਂ ਵੀ ਸ਼ਾਮ ਨੂੰ ਡਕੌਂਦਾ ਯੂਨੀਅਨ ਦੇ ਬੰਦੇ ਜਾਂ ਹੋਰ ਉਹ ਨਗਰ ਨਿਵਾਸੀ ਸੀ, ਜਿੰਨੇ ਆਲੇ ਦੁਆਲੇ ਦੇ ਪੰਚ ਸਰਪੰਚ ਸੀ, ਉਹ ਵੀ ਪਹੁੰਚੇ ਸਾਡੇ ਕੋਲੇ। ਤੇ ਇੱਕ ਅਖਾੜੇ ਪਿੰਡ ਲੱਗ ਰਹੀ ਹੈ ਜੀ ਰਾਏਕੋਟ ਕੋਲੇ, ਉੱਥੋਂ ਵੀ ਬੰਦਿਆਂ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਇਹਦਾ ਕੀ ਇਫੈਕਟ ਨੇ। ਅਸੀਂ ਜਦੋਂ ਉਹਨਾਂ ਨੂੰ ਕਿਹਾ ਵੀ ਆ ਜਾਓ ਦੇਖ ਲਓ ਤੁਸੀਂ, ਉਹਨਾਂ ਨੇ ਦੇਖ ਕੇ ਆਪਦੇ ਆਪੇ ਦੇਖਿਆ ਵੀ ਇਹਦੇ ਬਹੁਤ ਇਫੈਕਟ ਨੇ, ਸਮੈਲ ਦਾ ਬੜੀ ਗੰਦੀ ਬਦਬੂ ਆਉਂਦੀ ਆ ਤੇ ਜਿਹੜਾ ਇਹਦਾ ਵੇਸਟਿੰਗ ਆ ਉਹਦਾ ਵੀ ਨੁਕਸਾਨ ਆ। ਤੇ ਸਾਡੀ ਪ੍ਰਸ਼ਾਸਨ ਨੇ ਕਿਸੇ ਨੇ ਨਹੀਂ ਗੱਲ ਸੁਣੀ। ਅਸੀਂ ਪਹਿਲਾਂ ਤਾਂ ਪਿੰਡਾਂ ਨੂੰ ਲਾਮਬੰਦ ਕੀਤਾ ਸੀਗਾ ਤੇ ਅੱਜ ਤੋਂ ਬਾਅਦ ਅੱਜ ਸਾਡੇ ਪਿੰਡ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇਕੱਠ ਹੋਇਆ ਸਾਰੇ ਪਿੰਡਾਂ ਦਾ ਤੇ ਉੱਥੇ ਸਾਰੇ ਪਿੰਡਾਂ ਨੇ ਇੱਕ ਆਧਾਰ ਤੇ ਗੱਲ ਕੀਤੀ ਵੀ ਫੈਕਟਰੀ ਮੂਹਰੇ ਜੀਰੇ ਦੀ ਤਰਜ਼ ਤੇ ਪੱਕਾ ਧਰਨਾ ਲਾਵਾਂਗੇ, ਦਿਨ ਰਾਤ ਧਰਨਾ ਲਾਵਾਂਗੇ।
ਹੁਣ ਪੱਕਾ ਧਰਨਾ ਲਾਤਾ ਤੁਸੀਂ?
ਇਹ ਪੱਕਾ ਧਰਨਾ ਚੱਲੂਗਾ ਜੀ।
ਹਲੇ ਤੱਕ ਹੁਣ ਤਾਂ ਚੋਣਾਂ ਦਾ ਟਾਈਮ ਹੈ, ਇਸ ਮੌਕੇ ਤਾਂ ਜੋ ਸਿਆਸਤੀ ਨੇ ਪਿੰਡਾਂ 'ਚ ਆ ਜਾਂਦੇ ਨੇ, ਹਲੇ ਤੱਕ ਪਹੁੰਚੇ ਹੀ ਨਹੀਂ।
ਸਾਡੇ ਤੱਕ ਕਿਸੇ ਸਿਆਸੀ ਬੰਦੇ ਨੇ ਪਹੁੰਚ ਨਹੀਂ ਕੀਤੀ, ਕੋਈ ਪਾਰਟੀ ਨਹੀਂ ਆਈ। ਅਸੀਂ ਪਿੰਡ ਨੇ ਇਸੇ ਕਰਕੇ ਏਕਾ ਕਰਕੇ ਗੱਲ ਕਹੀ ਵੀ ਕਿਸੇ ਪਾਰਟੀ ਦਾ ਨਾ ਆਪਣੇ ਬੂਥ ਲਾਵਾਂਗੇ, ਨਾ ਵੋਟ ਪਾਵਾਂਗੇ ਤੇ ਨਾ ਇਹਨਾਂ ਨੂੰ ਪਿੰਡਾਂ 'ਚ ਵੜਨ ਦੇਵਾਂਗੇ। ਇਹ ਹੌਲੀ ਹੌਲੀ ਹੁਣ ਸਾਡੇ ਨਾਲ ਦੋ ਤਿੰਨ ਪਿੰਡ ਹੋਰ ਵੀ ਜੁੜ ਗਏ ਜਿਹੜੇ ਕਹਿੰਦੇ ਅਸੀਂ ਵੋਟ ਬਾਈਕਾਟ ਕਰਾਂਗੇ ਵੋਟਾਂ ਦਾ, ਵੀ ਨਾ ਬੂਥ ਲਾਵਾਂਗੇ। ਹੁਣ ਦੇਖੋ ਸਾਡੇ ਨਾਲ ਜੇ 10-15 ਪਿੰਡ ਵੀ ਜੁੜ ਗਏ, ਸਿਆਸੀ ਲੋਕ ਵੀ ਭੱਜਣਗੇ ਤੇ ਆਪਣੇ ਪ੍ਰਸ਼ਾਸਨਿਕ ਅਧਿਕਾਰੀ ਵੀ ਭੱਜਣਗੇ। ਇਹ ਜਿੰਨਾ ਚਿਰ ਨਹੀਂ ਸਾਡਾ ਮਸਲਾ ਹੱਲ ਹੁੰਦਾ, ਧਰਨਾ ਸਾਡਾ ਨਿਰੰਤਰ ਜਾਰੀ ਰਹੂਗਾ, ਚਾਹੇ ਜਿੰਨਾ ਮਰਜ਼ੀ ਲੰਮਾ ਸਮਾਂ ਚੱਲ ਜਾਵੇ।
ਤਾਂ ਇੱਥੇ ਧਰਨੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਪਹੁੰਚਿਆ, ਤੁਹਾਡੇ ਨਾਲ ਹਾਲੇ ਤੱਕ ਕੋਈ ਗੱਲਬਾਤ ਹੋਈ?
ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਹੈਗੀ ਜੀ। ਤੇ ਬੀਬੀਆਂ ਦਾ ਬਹੁਤ ਵੱਡਾ ਇਸ ਧਰਨੇ ਵਿੱਚ ਯੋਗਦਾਨ ਆ ਤੇ ਸਾਡੀਆਂ ਸਾਰੀਆਂ ਯੂਨੀਅਨਾਂ ਨੇ ਜਿਹੜੀਆਂ ਹੋਰ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਨੇ, CPI CPM ਦੀਆਂ ਨੇ, ਸਾਰਿਆਂ ਦਾ ਸਮਰਥਨ ਆ। ਕੱਲ੍ਹ ਤੋਂ ਵੱਡੀ ਤਾਦਾਦ ਦੇ ਵਿੱਚ ਯੂਨੀਅਨ ਆ ਕੇ ਬੈਠਣਾ ਸ਼ੁਰੂ ਕਰਨਗੀਆਂ ਤੇ ਸਾਡਾ ਇਸ ਅੰਦੋਲਨ ਦੇ ਵਿੱਚ ਸਹਿਯੋਗ ਕਰਨਗੀਆਂ।
ਤੇ ਤੁਸੀਂ ਜਿਵੇਂ ਗੱਲ ਕਰੀ ਕਿ ਉਧਰ ਭੂੰਦੜ ਲੱਗ ਰਿਹਾ ਜਾਂ ਅਖਾੜੇ ਜਾਂ ਹੋਰ ਵੀ ਕਈ ਥਾਵਾਂ ਤੇ ਗੱਲ ਕਰੀ, ਕੋਈ ਹੱਲ ਦਿਸਦਾ ਨਜ਼ਰ ਆ ਰਿਹਾ?
ਇਹਦਾ ਕੋਈ ਹੱਲ ਨਹੀਂ ਦਿਸਦਾ ਆ ਰਿਹਾ ਜੀ ਨਜ਼ਰ, ਜਿਹੜਾ ਵੀ ਆਪਾਂ ਕਹਿ ਦਈਏ ਵੀ ਕੋਈ ਹੱਲ ਇਹਦਾ ਸਹੀ ਪ੍ਰੋਪਰ ਨਿਕਲ ਰਿਹਾ। ਪ੍ਰਸ਼ਾਸਨ ਵੀ ਕਹਿ ਰਿਹਾ ਵੀ ਘੁੰਗਰਾਲੀ ਫੈਕਟਰੀ ਚੱਲਦੀ ਆ, ਜਾ ਕੇ ਦੇਖ ਲਓ, ਵੀ ਉਹਨਾਂ ਨੂੰ ਕੋਈ ਤਕਲੀਫ ਨਹੀਂ। ਤਕਲੀਫ ਤਾਂ ਸਾਨੂੰ ਸੀ ਜਾਂ ਲੋਕ ਸਾਡੇ ਕੋਲੇ ਆਉਂਦੇ ਨੇ, ਫਿਰ ਅਸੀਂ ਦੱਸੀ ਉਹਨਾਂ ਨੂੰ ਤਕਲੀਫ। ਤਾਂ ਉਹਨਾਂ ਦੇ ਜਿਵੇਂ ਮੂਵਮੈਂਟ ਉਹਨਾਂ ਨੇ ਚਲਾਈ, ਧਰਨੇ ਲਾਏ, ਫੈਕਟਰੀਆਂ ਦਾ ਕੰਮ ਰੋਕਿਆ, ਉਸੇ ਤਰਜ਼ ਤੇ ਫਿਰ ਹੁਣ ਸਾਡੇ ਪਿੰਡ ਦੇ ਵਿੱਚ ਬੀਬੀਆਂ ਦਾ ਜਥੇ ਲਾਮਬੰਦ ਹੋਏ, ਭਾਈ ਬੰਦ ਲਾਮਬੰਦ ਹੋਏ, ਆਲੇ ਦੁਆਲੇ ਦੇ ਪਿੰਡਾਂ ਨੂੰ ਜਾਗਰਤ ਕੀਤਾ, ਜਗਾਇਆ ਲੋਕਾਂ ਨੂੰ ਘਰ ਘਰ ਜਾ ਕੇ। ਤੇ ਹੁਣ ਸਾਰੇ ਪਿੰਡਾਂ ਨੇ ਇਕੱਠੇ ਹੋ ਕੇ ਇੱਕ ਅਟਲ ਫੈਸਲਾ ਲਿਆ ਵੀ ਇਹ ਧਰਨਾ ਨਿਰੰਤਰ ਜਾਰੀ ਰਹੂ ਦਿਨ ਪਰ ਰਾਤ, ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਤਾਂ ਬਾਈ ਇਹ ਤਾਂ ਆਮ ਘਰਾਂ ਦੀ ਸਰਕਾਰ ਸੀ, ਘੁੰਗਰਾਲੀ ਪਿੰਡ 'ਚ ਪਹੁੰਚੀ ਨਹੀਂ ਕਿ ਕੀ ਮੁਸ਼ਕਲ ਆ ਗਈ, ਇੰਨੀ ਗਰਮੀ 'ਚ ਤੁਹਾਨੂੰ ਧਰਨਾ ਲਾਉਣਾ ਪੈ ਗਿਆ?
ਬਾਈ ਕੋਈ ਪੁੱਛਣ ਨਹੀਂ ਆਇਆ, ਕਿਸੇ ਨੇ ਕੁਝ ਨਹੀਂ ਕੀਤਾ। ਜਿਹੜੀਆਂ ਇਹਦੀਆਂ ਟੈਸਟ ਰਿਪੋਰਟਾਂ ਕਰਾਈਆਂ ਗਈਆਂ, ਉਹਦੇ 'ਚ ਇੰਨੇ ਕੁ ਹਾਰਮਫੁੱਲ ਸਾਨੂੰ ਉਹਦੇ ਮਿਲੇ ਨੇ, ਠੀਕ ਆ, ਕ੍ਰੋਮੀਅਮ ਆ, ਲੈਡ ਲੈਵਲ ਦਾ ਹੋ ਗਿਆ, ਠੀਕ ਹੈ, TKN ਹੋ ਗਿਆ, ਆਇਲ ਐਂਡ ਗਰੀਸ ਹੋ ਗਿਆ, ਹਰ ਇੱਕ ਚੀਜ਼ ਉਹਦੇ 'ਚ ਵੱਧ ਮਾਤਰਾ ਦੇ ਵਿੱਚ ਆ ਰਹੀ ਆ। ਇੱਥੋਂ ਕੱਢਿਆ ਜਾ ਰਿਹਾ ਹੈ, ਆਪਦੇ ਵੇਸਟ ਪ੍ਰੋਡਕਟ ਆ ਜਿਹੜਾ ਉਹ ਕੱਢਦੇ ਆ। ਸਾਨੂੰ ਕਹਿਤਾ ਇਹਨਾਂ ਨੇ ਜੀ ਖੇਤਾਂ 'ਚ ਪਾਓ, ਇਹਦਾ ਕੋਈ ਨੁਕਸਾਨ ਨਹੀਂ। ਅਸੀਂ ਵੀ ਪਹਿਲਾਂ ਪਵਾਇਆ, ਬਟ ਜਦੋਂ ਸਾਨੂੰ ਉਹ ਚੀਜ਼ਾਂ ਦਾ ਪਤਾ ਲੱਗਿਆ ਵੀ ਉਹਦੇ ਨਾਲ ਪ੍ਰੋਬਲਮਸ ਕੀ ਆ ਰਹੀਆਂ, ਤੁਹਾਨੂੰ ਨੱਕ ਦੀ ਸਮੱਸਿਆ ਤੁਹਾਨੂੰ ਆ ਰਹੀ ਆ, ਸੁੰਘਣ ਸ਼ਕਤੀ ਤੁਹਾਡੀ ਜਾ ਰਹੀ ਆ, ਈਵਨ ਕਿ ਕੰਮ ਦੇ ਅੰਦਰ ਇਹਦੇ ਕਰਨ ਵਾਲੇ ਬੰਦੇ ਇੱਥੇ ਵੀ ਬੇਹੋਸ਼ ਹੋਏ, ਸਕੂਲ ਦੇ 3 ਬੱਚੇ ਉਹ ਸਕੂਲ ਦੇ ਬੇਹੋਸ਼ ਹੋਏ। ਰਾਹ 'ਚ ਜਦੋਂ ਕੋਈ ਵੀ ਬੰਦਾ ਇੱਥੋਂ ਲੰਘਦਾ ਤਾਂ ਉਹਨੂੰ ਲੰਘਣ ਲੱਗੇ ਨੂੰ ਇੰਨਾ ਕੁ ਔਖਾ ਹੋ ਜਾਂਦਾ, ਉਹ 2 ਮਿੰਟ ਲਈ ਤਾਂ ਸਾਹ ਲੈਣਾ ਹੀ ਔਖਾ ਭੁੱਲ ਜਾਂਦਾ ਵੀ ਮੈਂ ਕੀ ਕਰਾਂ, ਠੀਕ ਹੈ, ਇੰਨੀ ਕੁ ਜ਼ਿਆਦਾ ਗੰਦੀ ਸਮੈਲ ਹੁੰਦੀ ਆ। ਜਦੋਂ ਉਹਦੀ ਰਿਸਰਚ ਕੀਤੀ ਗਈ ਵੀ ਉਹਦੇ 'ਚ ਹੈ ਕੀ ਕੀ ਆ, ਉਹਦੇ 'ਚ ਤੁਹਾਨੂੰ ਪੈਰਾਲਾਈਜ਼ ਹੋਣ ਤੋਂ ਲੈ ਕੇ ਤੁਹਾਡੇ ਨੱਕ ਦੀ ਸਮੈਲ ਖਤਮ ਹੋਣੀ, ਤੁਹਾਡੇ ਬ੍ਰੇਨ ਦੇ ਟਿਊਮਰ ਹੋਣਾ, ਠੀਕ ਹੈ, ਸੈਕੰਡ ਵਨ is ਤੁਹਾਡੇ ਲੰਗਸ ਨੂੰ ਆਲ ਟਾਈਮ ਲਈ ਉਹ ਬਲੌਕ ਕਰ ਦਿੰਦਾ ਵਾ, ਠੀਕ ਹੈ ਜੀ। ਉਹ ਹੌਲੀ ਹੌਲੀ ਇੱਕ ਸਲੋ ਪੁਆਇਜ਼ਨ ਦਾ ਕੰਮ ਕਰ ਰਹੀ ਹੈ ਜਿਹੜੀ ਗੈਸ ਨਿਕਲ ਰਹੀ ਆ। ਉਹ ਹੁਣ ਅਸੀਂ ਅੰਦਰ ਇਨਹੇਲ ਤਾਂ ਕਰ ਹੀ ਰਹੇ ਆ, ਕਿਉਂਕਿ ਹਰ ਬੰਦੇ ਨੇ ਸਾਹ ਤਾਂ ਲੈਣਾ ਹੀ ਲੈਣਾ। ਖਾਣ ਵਾਲੀਓ ਬੰਦਾ ਕੁਝ ਹੋਰ ਖਾ ਲੂਗਾ ਪਰ ਸਾਹ ਤਾਂ ਲਊਗਾ ਹੀ ਲਊਗਾ ਨਾ। ਜਦੋਂ ਸਾਹ ਲੈ ਰਹੇ ਆ, ਸਾਹ ਲੈਣ ਦੇ ਨਾਲ ਉਹ ਚੀਜ਼ਾਂ ਅੰਦਰ ਜਾ ਰਹੀਆਂ ਨੇ, ਲੰਗਸ ਚੋਕ ਹੋ ਰਹੇ ਆ, ਪੈਰਾਲਾਈਜ਼ ਹੋ ਰਹੇ ਆ, ਬਲਾਈਂਡ ਹੋ ਰਹੇ ਆ ਲੋਕ। ਜਿਹੜੇ ਬੰਦਿਆਂ ਨੂੰ ਅਟੈਕ ਆਏ ਨੇ, ਜਿਹੜੇ ਬੰਦੇ ਬੇਹੋਸ਼ ਹੋਏ ਨੇ, ਉਹ ਕਿਸੇ ਰੀਜ਼ਨ ਕਰਕੇ ਹੋਏ, ਇਹਨਾਂ ਦੇ ਆਪਦੇ ਕਰਮਚਾਰੀ ਹੋਏ ਨੇ। ਇਹ ਜਵਾਬ ਦੇਣ ਵੀ ਕਿਉਂ ਹੋਏ ਨੇ। ਇੱਥੇ ਕਿਤੇ ਇਹ ਤਾਂ ਹੈ ਨਹੀਂ ਸੀਗਾ ਵੀ ਜਵਾਕ ਸਕੂਲ ਦਾ ਭੁੱਖਾ ਸੀਗਾ ਵੀ ਉਹ ਆ ਗਿਆ ਸੀ, ਤਾਂ ਜੇ ਉਹਨਾਂ ਨੂੰ ਕੁਛ ਨਾ ਕੁਛ ਅੰਦਰ ਪ੍ਰੋਬਲਮਸ ਆਈਆਂ ਤਾਂ ਹੀ ਉਹ ਬੇਹੋਸ਼ ਹੋਏ। ਹੁਣ ਤੁਸੀਂ ਇੱਥੇ ਖੜੇ ਹੋ, ਫੈਕਟਰੀ ਜਦੋਂ ਬੰਦ ਹੁੰਦੀ ਆ ਉਦੋਂ ਕੋਈ ਸਮੈਲ ਨਹੀਂ ਆਉਂਦੀ ਹੈਗੀ। ਜਦੋਂ ਸਮੈਲ ਆਉਂਦੀ ਆ ਇੱਥੋਂ ਤੋਂ ਲੈ ਕੇ 8-8 ਕਿਲੋਮੀਟਰ ਤੱਕ, 10-10 ਕਿਲੋਮੀਟਰ ਤੱਕ ਸਮੈਲ ਜਾਂਦੀ ਆ। ਪੱਛੋਂ ਚੱਲਦੀ ਆ ਤਾਂ ਇੱਧਰਲੇ ਪਿੰਡ ਦੁਖੀ ਹੁੰਦੇ ਆ, ਪੁਰਾ ਚੱਲਦਾ ਤਾਂ ਇੱਧਰਲੇ ਪਿੰਡ ਦੁਖੀ ਹੁੰਦੇ ਆ। ਜੇ ਇਹ ਚੀਜ਼ ਹੁੰਦੀ ਆ ਤਾਂ ਹੀ ਅਸੀਂ ਪ੍ਰੋਬਲਮ ਤੇ ਲੈ ਕੇ ਤੁਰੇ ਫਿਰਦੇ ਆ। ਇੰਨੇ ਲੋਕ ਕੋਈ ਵਿਹਲੇ ਤਾਂ ਹੈ ਨਹੀਂਗੇ ਕਿ ਵਿਹਲੇ ਫਿਰਦੇ ਆ। ਜੇ ਅਸੀਂ ਬਾਈਕਾਟ ਦਾ ਕਿਸੇ ਦੀ ਗੱਲ ਕਰੀ ਆ, ਬਾਈਕਾਟ ਅਸੀਂ ਤਾਂ ਹੀ ਕਰਿਆ ਨਾ ਵੋਟਾਂ ਦਾ ਵੀ ਭਾਈ ਜਦੋਂ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਿਹਾ। ਪੁਲਿਸ ਪ੍ਰਸ਼ਾਸਨ ਆ ਕੇ ਆ ਗੱਡੀਆਂ ਲਾ ਕੇ ਖੜ ਗਏ ਨੇ, ਕੋਈ ਇਸ ਨੇ ਆ ਕੇ ਪੁੱਛੀ ਗੱਲ ਵੀ ਤੁਸੀਂ ਭਾਈ ਕਿਉਂ ਬੈਠੇ ਹੋ, ਇੰਨੀਆਂ ਬੀਬੀਆਂ ਨੇ, ਇੰਨੇ ਜਵਾਕ ਨੇ, ਕਾਹਦੇ ਲਈ ਆਏ ਹੋਏ ਨੇ ਇੱਥੇ? ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਸਾਡੇ ਇੱਥੇ MLA ਨੇ, ਪੈਲ ਵਾਲਾ ਵੀ, ਬਾਕੀ ਹਲਕਾ ਕੁਝ ਪੈਲ ਦਾ ਵੀ ਪੈਂਦਾ ਇਹ ਫੈਕਟਰੀ ਨੂੰ, ਜਿਹੜਾ ਪੈਲ ਦੇ ਏਰੀਆ ਦੇ ਜਿਹੜੇ ਲੋਕਾਂ ਨੇ ਬਗਾਵਤ ਕੀਤੀ ਹੈ, ਇਹਨਾਂ ਦੇ ਖਿਲਾਫ ਖੜੇ ਨੇ, ਕੁਝ ਖੰਨੇ ਵਾਲੇ ਆ। ਕੋਈ ਤਾਂ MLA MP ਕੁਛ ਤਾਂ ਆਵੇ, ਕੋਈ ਪ੍ਰਧਾਨ ਨਹੀਂ ਯਾਰ, ਕੋਈ ਕੁਛ ਨਹੀਂ, ਕੋਈ ਪੁੱਛਣਾ ਹੀ ਨਹੀਂ ਆਇਆ ਹੈਗਾ। ਜਿਵੇਂ ਗਲੀ ਦੇ ਕੁੱਤੇ ਹੁੰਨੇ ਆ ਅਸੀਂ, ਸਾਨੂੰ ਕੋਈ ਪੁੱਛਣ ਤਾਂ ਆਵੇ ਵੀ ਭਾਈ ਤੁਹਾਨੂੰ ਦੁੱਖ ਤਕਲੀਫ ਕੀ ਆ। ਅਸੀਂ ਲੈਟਰਾਂ ਦੇ ਰਹੇ ਆ, ਫਿਰ ਅਸੀਂ ਭਾਈ ਜੇ ਜਿੰਨਾ ਕਾ ਸਾਡੇ ਤੋਂ ਹੋ ਰਿਹਾ ਅਸੀਂ ਇਹ ਇਕੱਠ ਨੂੰ ਵਧਾਵਾਂਗੇ, ਵਧਾ ਕੇ ਆਪਦੀ ਜਿੰਨੀ ਲੜਾਈ ਆ ਉਹਨੂੰ ਤੇਜ਼ ਕਰਕੇ ਲੜਾਂਗੇ। ਇਹੀ ਆ, ਪਹਿਲਾਂ ਵੀ ਲੜੇ ਆ, ਪਹਿਲਾਂ ਸਿੰਘੂ ਬਾਰਡਰ ਤੇ ਯਾਰ ਉੱਤੇ ਲੜ ਕੇ ਦੇਖ ਲਿਆ, ਜਿੱਤ ਕੇ ਹੀ ਮੁੜੇ, ਫਿਰ ਕੀ ਹੋ ਜਾਊਗਾ, ਫਿਰ ਲੜ ਲਾਂਗੇ। ਫਿਰ ਨਹੀਂ ਨਾ ਪਿੰਡਾਂ 'ਚ ਵੜਨ ਦਈਏ ਵੋਟਾਂ ਵਾਲਿਆਂ ਨੂੰ ਤੇ ਨਾ ਅਸੀਂ ਵੋਟ ਪਾਈਏ। ਸਾਡਾ ਤਾਂ ਸਿੱਧਾ ਇਹ ਹਿਸਾਬ ਆ। ਜਿਹੜੀਆਂ ਰਿਪੋਰਟਾਂ ਹੋਈਆਂ ਸੀ ਉਹ ਰਿਪੋਰਟਾਂ ਦੀਆਂ ਜਿਹਨੂੰ ਕਾਪੀਆਂ ਚਾਹੀਦੀਆਂ ਨੇ ਉਹ ਲੈ ਲਵੇ। ਹੁਣ ਜਿਹੜਾ ਟੈਸਟਿੰਗ ਆ, ਜਿਹੜਾ ਇਹਨਾਂ ਦੇ ਫਰੰਟ ਦੇ ਉੱਤੇ ਆ, ਤੁਸੀਂ ਬਾਹਰ ਇਹਨਾਂ ਦੇ ਹੋ ਕੇ ਦੇਖਿਓ, ਬਾਹਰ ਟੈਂਕੀਆਂ ਬਣਾਈਆਂ ਹੋਈਆਂ ਨੇ, ਡਿੱਗ ਬਣਾਏ ਹੋਏ ਨੇ, ਉਹਦੇ ਵਿੱਚ ਦੀ ਡਰੇਨ ਕਰਦੇ ਆ। ਸਾਡੇ ਕੋਲ ਉਹਦੀਆਂ ਵੀਡੀਓਜ਼ ਵੀ ਪਈਆਂ ਨੇ, ਜਦੋਂ ਇਹਨਾਂ ਨੇ ਡਰੇਨ ਉਹ ਸਾਫ਼ ਕੀਤੀ ਆ, ਅਸੀਂ ਉਹਦੇ ਵੀ ਸੈਂਪਲ ਭਰਾਉਣੇ ਆ, ਅਸੀਂ ਉਹਦੇ ਸੈਂਪਲ ਭਰਾ ਕੇ ਵੀ ਆ। ਈਵਨ ਕਿ ਜਿਹੜੇ ਪਾਣੀ ਵਾਲੇ ਸਾਡੀਆਂ ਸਾਹਮਣੇ ਵਾਲੀਆਂ ਮੋਟਰਾਂ ਨੇ, ਜਿਹੜੀ ਜ਼ਮੀਨ 'ਚ ਆ ਖੜੇ ਆ, ਇਹਨਾਂ ਦਾ ਪਾਣੀ ਦਾ ਲੈਵਲ ਵੀ ਇਹਨਾਂ ਨੇ ਖਰਾਬ ਕਰਤਾ ਵਾ। ਸਾਡੇ ਪਿੰਡਾਂ ਦਾ ਪਾਣੀ ਦਾ ਲੈਵਲ ਜਿਹੜਾ ਬਠਿੰਡਾ ਏਰੀਆ ਕਹਿੰਦਾ ਸੀ ਸਾਡਾ 3 ਨੰਬਰ ਪਾਣੀ, 2.5 ਨੰਬਰ ਪਾਣੀ ਆ ਜਾਂ 4 ਨੰਬਰ ਪਾਣੀ ਆ, ਸਾਡੇ ਪਿੰਡ ਦਾ ਖੁਦ 2 ਨੰਬਰ ਪਾਰ ਕਰ ਗਿਆ ਵਾ ਪਾਣੀ। ਬਾਕੀ ਜਦੋਂ ਇੱਥੋਂ ਤੁਸੀਂ ਥੋੜੇ ਪਿੱਛੇ ਜਾ ਕੇ ਦੇਖੋਗੇ, ਉਹੀ ਪਾਣੀ ਬਿਲਕੁਲ ਸਾਫ਼ ਚੱਲ ਰਿਹਾ ਵਾ, ਇਹ ਜਿਹੜਾ ਨੇੜੇ ਵਾਲਾ ਪਾਣੀ ਆ ਉਹ ਦੂਸ਼ਿਤ ਹੋ ਗਿਆ। ਹੌਲੀ ਹੌਲੀ ਇੱਕ ਨਾ ਇੱਕ ਦਿਨ ਤਾਂ ਉੱਥੇ ਤੱਕ ਵੀ ਜਾਣੀ ਹੋਈ ਆ ਨਾ ਸਮੱਸਿਆ, ਕਿਉਂਕਿ ਪਹਿਲਾਂ ਤਾਂ ਨੇੜੇ ਵਾਲੇ ਨੂੰ ਇਹ ਬਿਮਾਰੀ ਲੱਗੂ, ਦੂਰ ਵਾਲੇ ਨੂੰ ਤਾਂ ਫੇਰ ਲੱਗੂਗੀ। ਉਹ ਚੀਜ਼ ਹੋ ਰਹੀ ਹੈ ਵੀਰੇ।
ਬਾਈ ਤੁਸੀਂ ਗੱਲ ਕਰੀ, ਤੁਸੀਂ ਤਾਂ ਬੜੀਆਂ ਵੱਡੀਆਂ ਬਿਮਾਰੀਆਂ ਦੇ ਨਾਮ ਲੈ ਤੇ, ਟਿਊਮਰ ਦਾ ਜਾਂ ਹੋਰ ਬਿਮਾਰੀਆਂ ਦੇ ਨਾਂ ਲੈ ਤੇ। ਇਹ ਸਰਕਾਰ ਤਾਂ ਇਸ ਕਰਕੇ ਬਣੀ ਸੀ ਕਿ ਪੰਜਾਬ ਨੂੰ ਅਸੀਂ ਬਿਮਾਰੀਆਂ ਤੋਂ ਬਚਣਾ, ਸਿਹਤ ਸਹੂਲਤਾਂ ਦੇਣੀਆਂ ਨੇ।
ਬਾਈ ਜੀ ਦੇਖੋ, ਗੱਲ ਇਹ ਆ, ਸਿਹਤ ਸਹੂਲਤਾਂ ਦੇਣਗੇ, ਠੀਕ ਆ, ਕਿੱਥੇ ਦੇਣਗੇ ਉਹ ਤਾਂ ਹਜੇ ਤਾਂ ਕਾਗਜ਼ਾਂ 'ਚ ਹੀ ਪਤਾ ਲੱਗੂਗਾ। ਸਾਡੇ ਪਿੰਡ ਦੇ ਵਿੱਚ ਤਾਂ ਸਾਨੂੰ ਤਾਂ ਕੋਈ ਸਿਹਤ ਸਹੂਲਤ ਦਾ ਪਤਾ ਨਹੀਂ ਲੱਗਿਆ ਹੈਗਾ। ਸਿਹਤ ਸਹੂਲਤ ਦਾ ਤਾਂ ਹੁੰਦੀ ਜੇ ਇੱਥੇ ਆ ਕੇ ਕੋਈ ਨਾ ਕੋਈ ਮੈਡੀਕਲ ਵਿਵਸਥਾ ਵਾਲਾ ਬੰਦਾ ਆ ਕੇ ਗਿਆ ਹੁੰਦਾ। ਉਸ ਦਿਨ ਪਹਿਲਾਂ ਇੱਥੇ ਮੈਡਮ ਹੋਣੀ ਆ ਕੇ ਗਏ, ਠੀਕ ਆ ਜੀ। ਮੈਂ ਉਸ ਦਿਨ ਇੱਥੇ ਅਵੇਲੇਬਲ ਹੈ ਨਹੀਂ ਸੀਗਾ, ਸਡਨਲੀ ਕਿਸੇ ਕੰਮ ਕਰਕੇ ਬਾਹਰ ਸੀਗਾ। ਜਦੋਂ ਆ ਕੇ ਗਏ ਨੇ ਤਾਂ ਕਿਸੇ ਨੇ ਆ ਕੇ ਪੁੱਛਿਆ ਵੀ ਹੈ ਨਹੀਂਗਾ, ਠੀਕ ਆ। ਅੱਜ ਦੁਬਾਰਾ ਧਰਨਾ ਸੀਗਾ, ਚਲੋ ਆ ਕੇ ਜਿਹੜੀਆਂ ਰਿਪੋਰਟਾਂ ਹੋਈਆਂ ਨੇ ਉਹ ਅਸੀਂ ਜਨਤਕ ਵੀ ਕੀਤੀਆਂ ਨੇ, ਪ੍ਰੈਸ ਦੇ ਵਿੱਚ ਵੀ ਦਿੱਤੀਆਂ ਨੇ, ਦੱਸਿਆ ਵਾ ਵੀ ਭਾਈ ਸਾਨੂੰ ਆਹ ਪ੍ਰੋਬਲਮ ਆਉਂਦੀ ਆ। ਨਿਊਜ਼ ਲੱਗੀਆਂ ਨੂੰ 3-3 ਦਿਨ ਹੋ ਗਏ ਨੇ, ਸਾਡੇ ਕੋਲੇ ਯਾਰ ਕੋਈ ਵੀ ਨਹੀਂ ਪਹੁੰਚਿਆ ਹੈਗਾ, ਠੀਕ ਆ। ਰਹਿ ਗਈ ਜਿਹੜੀਆਂ ਬਿਮਾਰੀਆਂ ਨਾਲ ਲੜਨ ਦੀ, ਉਹ ਲੜਨਾ ਤਾਂ ਵੱਡੇ ਵੀਰ ਉਹਨੂੰ ਇਹ ਪਊਗਾ ਜਿਹਦੇ ਸਿਰ ਪਊਗੀ, ਹੋਰ ਕਿਸੇ ਨੇ ਤੁਹਾਡੇ ਨਾਲ ਨਹੀਂ ਲੜਨ ਆਉਣਾ ਹੈਗਾ, ਆਪਾਂ ਨੂੰ ਹੀ ਲੜਨਾ ਪੈਣਾ ਵਾ, ਠੀਕ ਆ। ਬਿਮਾਰੀਆਂ ਨਾਲ ਮਰਨਗੇ ਤਾਂ ਸਾਡੇ ਜਵਾਕ ਮਰਨਗੇ ਜਾਂ ਹੋਰ ਹੋਊਗਾ, ਠੀਕ ਆ।
ਤੇ ਬਾਈ ਜੀ, ਜਿਵੇਂ ਤੁਸੀਂ ਗੱਲ ਕਰੀ ਕਿ ਬਿਮਾਰੀਆਂ ਲੱਗਦੀਆਂ ਨੇ, 8-10 ਕਿਲੋਮੀਟਰ ਤੱਕ ਨੁਕਸਾਨ ਕਰਦੀ ਹੈ, ਅੱਜ ਤਾਂ ਬਿਲਕੁਲ ਦਰਾਂ ਤੇ ਬੈਠੇ ਹੋ, ਜੇ ਇੱਥੇ ਕੋਈ ਨੁਕਸਾਨ ਹੋ ਜਾਂਦਾ ਫਿਰ ਜ਼ਿੰਮੇਵਾਰ ਕੌਣ ਆ?
ਵੀਰੇ ਜ਼ਿੰਮੇਵਾਰ ਸਰਕਾਰ ਆ ਜਾਂ ਕੰਪਨੀ ਆ? ਹੁਣ ਹੋਰ ਕਰਾਂਗੇ ਕੀ? ਘਰਾਂ 'ਚ ਬਹਿ ਕੇ ਵੀ ਤਾਂ ਮਰਨਾ ਹੀ ਆ, ਉਹਦੇ ਨਾਲੋਂ ਚੰਗਾ ਇੱਥੇ ਮਰ ਕੇ 10 ਜਾਣੇ ਹੋਰ ਕੁਛ ਨਾ ਕੁਛ ਤਾਂ ਹੁੰਦਾ ਹੋਊਗਾ ਹੀ। ਇਹਨਾਂ ਨੂੰ ਵੀ ਪਤਾ ਤਾਂ ਲੱਗੂ ਸਾਡੇ ਦਰਾਂ ਮੂਹਰੇ ਬਹਿ ਕੇ ਕੁਛ ਮਰ ਕੇ ਗਏ ਨੇ।
ਬਾਰਡਰ ਤੇ ਬੈਠੇ ਸੀ ਜਦੋਂ ਸਿੰਘੂ ਤੇ, ਉਦੋਂ ਵੀ ਤਾਂ ਇਸੇ ਕੰਮ ਨੂੰ ਬੈਠੇ ਸੀ ਵੀ ਜਾਂ ਮਰ ਜਾਂਗੇ ਜਾਂ ਮਾਰ ਦਾਂਗੇ, ਠੀਕ ਆ। ਉਹਨਾਂ ਨੇ ਸਾਨੂੰ ਮਾਰਨ ਲਈ ਉਹ ਕਸਰਾਂ ਤਾਂ ਕੋਈ ਛੱਡੀਆਂ ਨਹੀਂ ਹੈਗੀਆਂ। ਐਂਡ ਤੇ ਜਦੋਂ ਇਕੱਠ ਵੱਧ ਗਿਆ ਤਾਂ ਫਿਰ ਝੁਕਣਾ ਪਿਆ। ਹੁਣ ਅੱਜ ਵੀ ਆ ਸਾਡਾ ਹੌਲੀ ਹੌਲੀ ਇਕੱਠ ਵੱਧ ਰਿਹਾ ਭਾਈ। ਸਾਡੇ ਨਾਲ ਪਹਿਲਾਂ ਅਸੀਂ ਇਕੱਲਾ ਪਿੰਡ ਸੀਗਾ, ਹੁਣ ਸਾਡੇ ਨਾਲ 10 11 ਪਿੰਡ ਹੋ ਗਏ ਨੇ। 10 11 ਪਿੰਡਾਂ ਚੋਂ 3-4 ਪਿੰਡ ਉਹ ਹੋ ਗਏ ਜਿਹੜੇ ਵੋਟਾਂ ਦਾ ਵਿਰੋਧ ਕਰ ਰਹੇ ਆ। ਹੌਲੀ ਹੌਲੀ ਬਾਈ ਪਤਾ ਲੱਗੂਗਾ, ਦੇਖੋ ਕੀ ਬਣਦਾ ਵਾ। ਬਾਕੀ ਫੇਰ ਦੇਖਾਂਗੇ ਬਾਈ ਜੋ ਵੀ ਹੁੰਦਾ ਵਾ।
ਤਾਂ ਬਾਈ, ਕੋਈ ਹੱਲ ਦਿਸਦਾ ਨਜ਼ਰ ਆ ਰਿਹਾ? ਤੁਸੀਂ ਤਾਂ ਮਹੀਨੇ ਤੋਂ ਲੱਗੇ ਹੋਏ ਹੋ ਕਹਿੰਦੇ।
ਵੀਰ ਜੀ, ਇਹਦਾ ਕੋਈ ਹੱਲ ਨਹੀਂ ਹੈਗਾ, ਕੋਈ ਇਹਦੇ ਟੇਬਲ ਟਾਕ ਕਰਨੇ ਦਾ ਮਤਲਬ ਨਹੀਂ ਹੈਗਾ। ਇਹਦਾ ਇੱਕੋ ਹੀ ਹੱਲ ਆ, ਇਹ ਫੈਕਟਰੀ ਬੰਦ ਹੋਣੀ ਆ ਤੇ ਬੰਦ ਹੋਊਗੀ। ਬੰਦ ਹੋਣ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਹੈਗਾ। ਬਾਕੀ ਤੁਹਾਨੂੰ ਵੀਰ ਹੁਣੀ ਦੱਸਿਆ ਹੀ ਦਿੱਤਾ ਸਾਰਾ ਕੁਝ ਹੈ ਨਾ, ਕੋਈ ਗੱਲ ਤਾਂ ਰਹੀ ਨਹੀਂ ਕਹਿਣੇ ਵਾਲੀ। ਤੇ ਦੂਜਾ ਨੰਬਰ ਮੈਂ ਦੱਸਣਾ ਚਾਹੁੰਦਾ, ਅਸੀਂ ਅੱਜ BKU Ugrahan ਦੀ ਯੂਨਿਟ ਤਿਆਰ ਕਰੀ ਆ ਪਿੰਡੋਂ। 10-15 ਬੰਦੇ ਅੱਜ ਜੁਆਇਨ ਹੋਏ ਆ, 100-200 ਬੰਦਾ ਕੱਲ੍ਹ ਨੂੰ ਜੁਆਇਨ ਹੋਊਗਾ। ਅਸੀਂ ਆਪਣਾ ਲੜਾਈ ਨੂੰ ਹਾਈ ਲੈਵਲ ਤੱਕ ਲਿਜਾਣਾ ਵੀਰੇ। ਅਸੀਂ ਤਾਂ ਇਹ ਫੈਕਟਰੀ ਬੰਦ ਕਰਾਉਣੀ ਆ, ਹੋਰ ਕੋਈ ਕਹਿਣ ਵਾਲੀ ਤਾਂ ਗੱਲ ਹੀ ਹੈ ਨਹੀਂ। ਇਹ ਫੈਕਟਰੀ ਬੰਦ ਕਰਾ ਕੇ ਹਟਾਂਗੇ, ਕਿਉਂਕਿ ਇਹਦੇ ਨਾਲ ਦੀਆਂ 42 43 ਫੈਕਟਰੀਆਂ ਹੋਰ ਲੱਗਣ ਜਾ ਰਹੀਆਂ। ਇਸ ਟਾਈਮ ਸਿੱਧਵਾਂ ਬੇਟ ਦੇ ਨੇੜੇ 5 ਫੈਕਟਰੀਆਂ ਲੱਗਣ ਜਾ ਰਹੀਆਂ, ਮੁਸ਼ਕਾਬਾਦ ਖੀਰਨੀਆਂ ਦੇ ਵਿੱਚ ਉੱਥੇ ਫੈਕਟਰੀ ਲੱਗਣ ਜਾ ਰਹੀ ਆ, ਬਾਕੀ ਅਖਾੜੇ ਫੈਕਟਰੀ ਲੱਗਣ ਜਾ ਰਹੀ ਆ, ਹਨਾ, ਭੂੰਦੜੀ ਫੈਕਟਰੀ ਲੱਗਣ ਜਾ ਰਹੀ ਆ। ਪਰ ਹਰ ਜਗ੍ਹਾ ਇਹਦਾ ਵਿਰੋਧ ਹੋ ਰਿਹਾ, ਇਕੱਲੇ ਅਸੀਂ ਨਹੀਂ ਕਰ ਰਹੇ, ਹਰ ਜਗ੍ਹਾ ਵਿਰੋਧ ਹੋ ਰਿਹਾ। ਹਰ ਬੰਦੇ ਨੂੰ ਪਤਾ ਵੀ ਇਹਦਾ ਨੁਕਸਾਨ ਆ। ਚਲੋ ਸਾਨੂੰ ਪਹਿਲਾਂ ਇਹਦੇ ਬਾਰੇ ਪਤਾ ਨਹੀਂ ਸੀਗਾ, ਜਦੋਂ ਸਾਨੂੰ ਹੌਲੀ ਹੌਲੀ ਪਤਾ ਲੱਗਣ ਲੱਗਿਆ, ਅਸੀਂ ਇਹਦੇ ਪਾਣੀ ਦੇ ਟੈਸਟ ਕਰਾਏ, ਇਹਦੀ ਸਲੱਜ ਦੇ ਟੈਸਟ ਕਰਾਏ। ਜਦੋਂ ਸਾਨੂੰ ਇਹਦੇ ਨੁਕਸਾਨ ਬਾਰੇ ਪਤਾ ਲੱਗਣ ਲੱਗਿਆ ਤੇ ਅਸੀਂ ਆਪਣਾ ਸਾਰਾ ਇਲਾਕਾ ਅਵੇਅਰ ਕਰਿਆ ਤੇ ਅਸੀਂ ਭਾਈ ਉੱਠ ਕੇ ਤੁਰ ਪਏ ਆ। ਹੁਣ ਸਾਰਾ ਇਲਾਕਾ ਸਾਡੇ ਨਾਲ ਤੁਰਿਆ ਗਾ। ਅਸੀਂ ਇਹ ਫੈਕਟਰੀ ਨੂੰ ਬੰਦ ਕਰਾਵਾਂਗੇ ਹਰ ਹਾਲਤ 'ਚ।
ਹੁਣ ਪੱਕਾ ਧਰਨਾ ਲਾਤਾ ਬਾਈ?
ਪੱਕਾ ਧਰਨਾ ਵੀਰੇ ਸਾਡਾ।
ਤਾਂ ਘੁੰਗਰਾਲੀ ਪਿੰਡ ਦੇ ਵਿੱਚ ਜੋ ਫੈਕਟਰੀ ਲੱਗੀ ਆ, ਉਸ ਨੂੰ ਬੰਦ ਕਰਾਉਣ ਲਈ ਘੁੰਗਰਾਲੀ ਪਿੰਡ ਜਾਂ ਆਸ-ਪਾਸ ਦੇ ਲੋਕਾਂ ਦੁਆਰਾ ਪੱਕਾ ਧਰਨਾ ਲਗਾਤਾ। ਇਹਨਾਂ ਦਾ ਕਹਿਣਾ ਹੈ ਕਿ ਕੋਈ ਟੇਬਲ ਟਾਕ ਤੇ ਹੱਲ ਹੋਣ ਵਾਲਾ ਮਸਲਾ ਨਹੀਂ, ਇਹ ਫੈਕਟਰੀ ਬੰਦ ਹੋ ਕੇ ਇਹ ਮਸਲਾ ਹੱਲ ਹੋਣਾ, ਇਹ ਕਹਿਣਾ ਘੁੰਗਰਾਲੀ ਜਾਂ ਆਸ-ਪਾਸ ਦੇ ਪਿੰਡ ਦੇ ਲੋਕਾਂ ਦਾ। ਹੁਣ ਦੇਖਣਾ ਹੋਵੇਗਾ ਕਿ ਕਦੋਂ ਪ੍ਰਸ਼ਾਸਨ ਇਹਨਾਂ ਦੀ ਗੱਲ ਸੁਣਦਾ, ਇਹਨਾਂ ਦਾ ਕੋਈ ਫੈਕਟਰੀ ਬੰਦ ਕੀਤੀ ਜਾਂਦੀ ਹੈ ਜਾਂ ਫਿਰ ਕੋਈ ਹੋਰ ਸਮਝੌਤਾ ਹੁੰਦਾ ਜਾਂ ਕਿਸੇ ਵੀ ਤਰੀਕੇ ਇਹਨਾਂ ਦਾ ਧਰਨਾ ਚੁਕਵਾਇਆ ਜਾਂਦਾ, ਇਹਨਾਂ ਦਾ ਮਸਲਾ ਕਦੋਂ ਹੱਲ ਕੀਤਾ ਜਾਂਦਾ।